ਨੇ ਥੋੜ੍ਹਾ ਜਿਹਾ ਉਹਨਾਂ ਦੀ ਇਨਫੋਰਮੇਸ਼ਨ ਆਈ ਹੈ ਵੀ ਲੇਟ ਹੋਣਗੇ, ਤੇ ਆਪਾਂ ਨੂੰ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਆਪਾਂ ਕੋਈ ਬੀਅਰ ਕਰੀਏ, ਉਹਨਾਂ ਦੀ ਵੇਟ ਕਰੀਏ, ਕਿਉਂਕਿ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਡਾਕਟਰ ਅਮਰ ਸਿੰਘ ਜੀ ਨੂੰ ਗੁਰਜੰਟ ਸਿੰਘ ਜੀ ਨੇ ਕੰਟੈਕਟ ਕੀਤਾ ਸੀ ਪਿੱਛੇ ਫਰਾਈਡੇ ਨੂੰ ਜਾਂ ਵੀਰਵਾਰ ਨੂੰ, ਤੇ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਨੂੰ ਟਰਾਈਸਾਈਕਲਸ ਵਗੈਰਾ ਦੀ ਲੋੜ ਹੈ। ਉਹਨਾਂ ਨੇ ਬਿਨਾਂ ਕਿਸੇ ਵੀ ਹੈਜ਼ੀਟੇਸ਼ਨ ਤੋਂ ਉਹਨਾਂ ਨੂੰ ਕਹਿਤਾ ਵੀ ਠੀਕ ਹੈ ਜੀ, ਤੁਹਾਨੂੰ ਅਸੀਂ ਮੁਹੱਈਆ ਕਰਾ ਦਿੰਦੇ ਹਾਂ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਉਸ ਮੌਕੇ ਤੇ ਵਿਤਰਨ ਸਮਾਰੋਹ
ਪਹੁੰਚ ਚੁੱਕੇ ਹਨ। ਅਸੀਂ ਡਾਕਟਰ ਅਮਰ ਸਿੰਘ ਜੀ ਨੂੰ ਇੱਥੇ ਆਏ ਤੇ ਜੀ ਆਇਆਂ ਆਖਦੇ ਹਾਂ। ਪੰਜਾਬ ਖੱਤਰੀ ਚੇਤਨਾ ਮੰਚ ਦੀ ਪੂਰੀ ਟੀਮ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਸਵਾਗਤ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਅਮਰ ਸਿੰਘ ਜੀ, ਮੈਂਬਰ ਪਾਰਲੀਮੈਂਟ ਸਾਡੇ ਵਿੱਚ ਪਹੁੰਚ ਚੁੱਕੇ ਹਨ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਦੂਸਰੀ ਵਾਰ ਜਿਹੜਾ ਹੈ ਫਤਵਾ ਲੈ ਕੇ ਡਾਕਟਰ ਅਮਰ ਸਿੰਘ ਜੀ ਸਾਡੇ ਵਿੱਚ ਪਹੁੰਚੇ ਹਨ। ਸਾਡੀ ਟੀਮ, ਸਾਡੇ ਪ੍ਰਧਾਨ ਜੀ, ਪੁਰੀ ਸਾਹਿਬ ਵਾਲੇ, ਤੁਸੀਂ ਵੀ ਆ ਜਾਓ।
ਨਾਲ ਜੀ, ਉਹ ਪਰਲੇ ਪਾਸੇ।
ਇੱਕ ਸਨੈਪਸ ਜਿਹੜੀ ਹੈ ਇਹਨਾਂ ਦੇ ਨਾਲ ਪੰਜਾਬ ਖੱਤਰੀ ਚੇਤਨਾ ਮੰਚ ਲਈ। ਪੁਰੀ ਸਾਹਿਬ ਆ ਜਾਓ ਅੱਗੇ, ਆ ਜਾਓ। ਖੰਨਾ ਜੀ ਆ ਜਾਓ ਅੱਗੇ। ਆ ਜਾਓ। ਥੋੜ੍ਹਾ ਜਿਹਾ ਖੁੱਲ੍ਹ ਜਾਓ, ਥੋੜ੍ਹਾ ਜਿਹਾ ਖੁੱਲ੍ਹ ਜਾਓ ਤਾਂ ਕਿ ਇੱਕ ਵਧੀਆ ਜਿਹੀ ਤਸਵੀਰ।
ਜਿਨ੍ਹਾਂ ਨੂੰ ਅਸੀਂ ਬੁਲਾਇਆ ਸੀ, ਲੇਕਿਨ ਉਹ ਕਿਸੇ ਜ਼ਰੂਰੀ ਕੰਮ ਦੇ ਵਿੱਚ ਕਾਰਨ ਨਹੀਂ ਆ ਸਕੇ। ਇਸ ਕਰਕੇ ਸੰਦੀਪ ਸਿੰਘ। ਸਾਡੇ ਵਿੱਚ ਨਾਰਾਇਣ ਸੇਵਾ ਸੰਸਥਾ ਤੋਂ ਬਹੁਤ ਬਹੁਤ ਸਵਾਗਤ ਹੈ, ਅਭਿਨੰਦਨ ਹੈ। ਸੀਏ ਐਸ ਕੇ ਭੱਲਾ ਜੀ, ਸੀਏ ਕਪਲਦੇਵ ਟਿੱਕਰ ਸਿਆਲ ਜੀ, ਐਡਵੋਕੇਟ ਨਿਰਮਲ ਸਿੰਘ ਨਿੰਮਾ ਜੀ, ਜਤਿੰਦਰ ਸਿੰਘ ਜੀ, ਜਸਵਿੰਦਰ ਸਿੰਘ ਜੀ, ਸਰਬਜੀਤ ਸਿੰਘ ਜੀ, ਪ੍ਰੇਮ ਸਿੰਘ ਜੀ, ਸਾਰੇ ਮਿਲ ਕੇ।
ਅਮਰ ਸਿੰਘ ਜੀ ਆ ਜਾਵੇ।
ਆਏ ਸਾਹਮਣੇ ਜੀ, ਸਰ ਜੀ, ਆ ਦੇਖੋ। ਆਏ ਸਾਹਮਣੇ ਜੀ, ਰੈਡੀ ਹੋਏ ਨਾ।
ਕੁਮਾਰ ਮਿੱਤਲ ਜੀ, ਪਲੀਜ਼ ਅੱਗੇ ਆ।
ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਿ ਸਾਡਾ ਛੋਟਾ ਜਿਹਾ ਸੱਦਾ ਮਨਜ਼ੂਰ ਕੀਤਾ ਇਹਨਾਂ ਨੇ, ਔਰ ਇਹਨਾਂ ਨੇ ਸਾਨੂੰ ਅੱਠ ਟਰਾਈਸਾਈਕਲਾਂ ਬੈਟਰੀ ਵਾਲੀਆਂ ਦਿੱਤੀਆਂ ਨੇ ਔਰ ਹਰ ਮਹੀਨੇ ਦੇ ਰਹੇ ਹਾਂ ਅਸੀਂ। ਬਾਕੀ ਤਾਂ ਭੱਲਾ ਸਾਹਿਬ ਨੇ, ਸਾਰੇ ਮੈਂਬਰਾਂ ਨੇ ਖੱਤਰੀ ਚੇਤਨਾ ਮੰਚ ਬਾਰੇ ਮੈਨੂੰ ਦੱਸਤਾ, ਮੈਂ ਟਾਈਮ ਖਰਾਬ ਨਾ ਕਰਾਂ। ਮੈਂ ਭੱਲਾ ਸਾਹਿਬ, ਆਪਣੇ ਡਾਕਟਰ ਅਮਨ ਸਿੰਘ ਦਾ ਬਹੁਤ ਬਹੁਤ ਧੰਨਵਾਦ।
ਤੇ ਭੱਲਾ ਜੀ ਬਹੁਤ ਹੀ ਹਾਰਡ ਵਰਕ ਕਰਦੇ ਔਰ ਬਹੁਤ ਮਿਹਨਤ।
ਔਰ ਕਮਲਜੀਤ ਵੀ ਆ। ਦੇਖੋ, ਆਪਾਂ ਨੂੰ ਜਿੰਨੀਆਂ ਸਮਾਜ ਸੇਵੀ ਸੰਸਥਾ ਨੇ, ਦੇਖੋ, ਸਮਾਜ ਨੂੰ ਚਲਾਉਣ ਵਾਲੇ ਇਹ ਲੋਕ ਨੇ। ਆਪਾਂ ਤਾਂ ਪੋਲੀਟੀਸ਼ੀਅਨ ਆਉਂਦੇ ਆ, ਚਲੇ ਜਾਂਦੇ ਆ, ਕਿਉਂ ਜੀ? ਜਿਹੜੇ ਇੱਥੋਂ ਦੇ ਸਿਰਕਰਦਾ ਲੋਕ, ਔਰ ਦੇਖੋ ਕਿੰਨਾ ਭਲੇ ਦਾ ਕੰਮ ਕਰਦੇ ਕਿ ਆਪਣੀ ਵਿੱਚ ਸਾਡਾ ਦੱਸ ਰਹੇ ਕਿ ਆਪਣੀ ਇਨਕਮ ਚੋਂ ਵੀ ਦੇ ਜਾਂਦੇ ਆ। ਇਹ ਬੜਾ ਜਿਗਰਾ ਚਾਹੀਦਾ ਹੁੰਦਾ ਕਿ ਆਪਣੇ ਘਰੋਂ ਪੈਸੇ ਲਿਆ ਕੇ ਕਿਤੇ ਦੇ ਜਾਓ। ਇਹ ਕੋਈ ਜੇਬ ਚੋਂ ਕੱਢਣ ਨੂੰ ਥੋੜ੍ਹੀ ਦਿਲ ਕਰਦਾ, ਕਿਉਂ ਜੀ? ਬੰਦਾ 20 ਵਾਰੀ ਸੋਚਦਾ। ਤੇ ਇੰਨੀਆਂ ਅੱਛੀਆਂ ਇੱਥੇ ਸੰਸਥਾਵਾਂ ਨੇ, ਬਲਕਿ ਮੇਰਾ ਸੁਝਾਅ ਤਾਂ ਇਹ ਹੈਗਾ ਕਿ ਇੱਕ ਵਾਰੀ ਜਾਂ ਤਾਂ ਜੇ ਸਾਰੀਆਂ ਸੰਸਥਾਵਾਂ ਇਕੱਠੀਆਂ ਕਰ ਸਕਦੇ ਹੋ, ਉਹਨਾਂ ਨੂੰ ਇਕੱਠੀਆਂ ਕਰ ਲਓ। ਜੇ ਸਾਰੀਆਂ ਨਹੀਂ ਇਕੱਠੀਆਂ ਹੋ ਸਕਦੀਆਂ, ਜਿਵੇਂ ਜੇ ਤੁਸੀਂ ਪੰਜ ਸੱਤ ਸੰਸਥਾਵਾਂ ਜਾਂ ਤਾਂ ਉਹ ਸਾਰੀਆਂ ਕਿਸੇ ਦਿਨ ਇਕੱਠੀਆਂ ਕਰ ਲਓ, ਮੇਰਾ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ, ਆਪਾਂ ਫਿਰ ਬੈਠ ਕੇ ਗੱਲ ਕਰੀਏ। ਔਰ ਪੈਸੇ ਦਾ ਫਿਕਰ ਨਾ ਕਰਿਓ, ਅਗਰ 25-50 ਲੱਖ ਵੀ ਦੇਣਾ ਪਊਗਾ ਸੰਸਥਾਵਾਂ ਨੂੰ, ਮੈਂ ਉਹਦੇ 'ਚ ਸੋਚਦਾ ਨਹੀਂ ਹੈਗਾ। ਮੈਂ ਜ਼ਿਆਦਾ ਹੈ, ਮੈਂ ਗੱਲ ਨੂੰ, ਕਿਉਂਕਿ ਜਿਹੜਾ ਸਮਾਜ ਸੇਵਾ ਦਾ ਕੰਮ ਹੁੰਦਾ, ਉਹਨੂੰ ਵਧਾਉਣਾ ਚਾਹੁੰਦਾ। ਔਰ ਜੇ ਮੇਰੀ ਮਦਦ ਨਾਲ 25-50 ਲੱਖ ਦੇ ਕੇ ਉਹ ਕੰਮ ਵੱਧ ਸਕਦਾ, ਤੇ ਮੈਂ ਸਮਝਦਾ ਮੇਰੀ ਖੁਸ਼ਕਿਸਮਤੀ ਆ ਕਿ ਮੈਂ ਖੰਨਾ ਸ਼ਹਿਰ ਦੇ ਸਮਾਜ ਸੇਵਾ ਦੇ ਕੰਮਾਂ 'ਚ, ਉਹਦੇ 'ਚ ਮੇਰਾ ਯੋਗਦਾਨ ਪੈ ਰਿਹਾ ਔਰ ਗਰੀਬ ਲੋਕਾਂ ਦੀ ਮਦਦ ਹੋ ਰਹੀ ਆ, ਕਿਸੇ ਨੂੰ ਰਾਸ਼ਨ ਮਿਲ ਰਿਹਾ, ਕਿਸੇ ਨੂੰ ਸਾਈਕਲ ਮਿਲ ਰਿਹਾ, ਕਿਸੇ ਨੂੰ ਕੁਝ ਮਿਲ ਰਿਹਾ ਜਾਂ ਕਿਸੇ ਦੀ ਫੀਸ ਹੋ ਰਹੀ ਆ। ਮੈਂ ਸਮਝਦਾ ਇਹਨੂੰ ਆਪਾਂ ਇਸ ਤਰ੍ਹਾਂ ਬਰੋਡ ਮੰਚ ਤੇ ਲੈ ਕੇ ਆਈਏ। ਤੁਹਾਡਾ ਤਾਂ ਹੋ ਗਿਆ ਜੀ, ਤੁਸੀਂ ਜੋ ਕਹੋਗੇ ਤੁਹਾਨੂੰ ਦੇ ਦੇਣਾ, ਮੈਂ ਤੁਹਾਡੇ ਨਾਲ ਕੋਈ ਸੌਦਾ ਨਹੀਂ ਕਰਨਾ। ਕਿਉਂ ਜੀ? ਪਰ ਬਾਕੀ ਵੀ ਆਪਾਂ ਕਰ ਲਈਏ, ਕਿਉਂਕਿ ਇਹ ਕੰਮ ਬਹੁਤ ਭਲੇ ਦਾ ਕੰਮ ਹੈ।
ਅਸੀਂ ਤਾਂ ਨੇਤਾ ਲੋਕ ਆ, ਆਉਨੇ ਆ, ਚਲੇ ਜਾਂਦੇ ਆ। ਕਿਉਂ ਜੀ ਰਾਜੀਵ ਜੀ, ਤੁਸੀਂ ਔਰ ਕਮਲਜੀਤ ਔਰ ਤਜਿੰਦਰ ਜੀ, ਤੁਸੀਂ ਲੱਗ ਕੇ ਸਾਰੀਆਂ ਜਿਹੜੀਆਂ, ਪਰਮਜੀਤ ਹੋਣੀ ਵੀ ਬੈਠੇ ਆ, ਕਿਉਂਕਿ ਤੁਸੀਂ ਪੁਰਾਣੇ ਲੋਕ ਹੋ, ਤੁਹਾਨੂੰ ਸਾਰਾ ਪਤਾ, ਮੈਨੂੰ ਤਾਂ ਉਨੀ ਜਾਣਕਾਰੀ ਨਹੀਂ ਆ। ਪਰ ਮੈਂ ਚਾਹੂੰਗਾ ਜੇ ਇੱਕ ਮੀਟਿੰਗ ਨਹੀਂ, ਦੋ ਤਿੰਨ ਵਾਰੀ ਅਗਰ ਨਿਬੜ ਜਾਣ ਤੇ ਮੈਂ ਇੱਕ ਤਾਂ ਸਮਝਣਾ ਚਾਹੂੰਗਾ ਕਿਹੜੇ ਕਿਹੜੇ ਸਮਾਜਿਕ ਕੰਮ ਹੁੰਦੇ ਆ, ਔਰ ਦੂਸਰਾ ਮੇਰੇ ਮਨ 'ਚ ਇੱਕ ਹੋਰ ਗੱਲ ਵੀ ਆ ਕਿ ਭਾਈ ਹੁਣ 5 ਸਾਲ ਮੇਰੇ ਕੋਲ ਹੈਗੇ ਆ, ਤੁਸੀਂ ਸ਼ਹਿਰ ਦਾ ਮੇਰੇ ਤੋਂ ਕੀ ਕੁਝ ਕਰਾਉਣਾ ਚਾਹੁੰਦੇ ਹੋ? ਕਿਉਂ ਜੀ? ਮੈਂ ਭਾਰਤ ਸਰਕਾਰ ਤੋਂ ਕੀ ਕੀ ਤੁਹਾਡੇ ਲਈ ਲਿਆ ਸਕਦਾ ਇਸ ਸ਼ਹਿਰ ਨੂੰ, ਮੇਰੇ ਕੋਲ ਵੀ ਸਮਾਂ ਹੋਊਗਾ, ਕਿਉਂ ਜੀ? ਤੇ ਇਸ ਕਰਕੇ ਮੈਂ ਦੋਵੇਂ ਚੀਜ਼ਾਂ ਚਾਹੁੰਦਾ ਸੀ ਕਿ ਇੱਕ ਤਾਂ ਮੈਂ ਸਮਾਜਿਕ ਸੰਸਥਾਵਾਂ ਦੀ ਮਦਦ ਕਰਦੇ ਹਾਂ, ਠੀਕ ਹੈ ਜੀ, ਔਰ ਦੂਸਰਾ ਕਿ ਖੰਨਾ ਸ਼ਹਿਰ ਦੇ ਜਿਹੜੇ ਪ੍ਰਮੁੱਖ ਲੋਕ ਨੇ, ਉਹ ਇਕੱਠੇ ਹੋ ਕੇ ਮੈਨੂੰ ਦੱਸਣ ਕਿ ਸਾਹਿਬ, ਤੁਸੀਂ ਇਸ ਸ਼ਹਿਰ ਦੀ ਤਰੱਕੀ ਲਈ ਫਲਾਣੇ ਫਲਾਣੇ ਕੰਮ 'ਚ ਯੋਗਦਾਨ ਪਾਓ। ਕਿਉਂ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਤੁਹਾਡਾ ਡਾਕਟਰ ਅਮਰ ਸਿੰਘ ਦੀ ਹਾਜ਼ਰੀ ਵਿੱਚ ਰਾਸ਼ਨ ਸਮਾਰੋਹ ਹੋਇਆ, ਟਰਾਈਸਾਈਕਲ ਵੀ ਦਿੱਤੇ ਗਏ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਉਪਰਾਲਾ ਹੈਗਾ ਜੀ, ਇਹ ਕਈ ਸੰਸਥਾਵਾਂ ਨੇ ਮਿਲ ਕੇ ਕੀਤਾ ਹੈਗਾ ਆ, ਜਿਵੇਂ ਕਿ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਹੋ ਗਿਆ ਤੇ ਸਾਡੇ ਭਾਈ ਕਨ੍ਹਈਆ ਜੀ ਸੰਸਥਾ ਦੇ ਪ੍ਰਧਾਨ ਨਿੰਮਾ ਜੀ ਹੋ ਗਏ ਤੇ ਸਾਡੀ ਹੈਂਡੀਕੈਪਟ ਯੂਨੀਅਨ ਦੇ ਮੈਂਬਰ ਸਾਹਿਬਾਨ ਹੋ ਗਏ, ਜੋ ਪੈਲ ਤੋਂ, ਦੋਰਾਹੇ ਤੋਂ, ਮਲੌਦ ਦੇ ਅਲੱਗ-ਅਲੱਗ ਹਲਕਿਆਂ ਦੇ ਸਾਡੇ ਮੈਂਬਰ ਸਾਹਿਬਾਨ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਘਰ ਘਰ ਜਾ ਕੇ ਜਿਹੜੇ ਹੈਂਡੀਕੈਪ ਸਾਨੂੰ ਨਹੀਂ ਪਤਾ ਹੈਗਾ ਵੀ ਸਰਕਾਰ ਵੱਲੋਂ ਕਿਹੜੀਆਂ ਸਹੂਲਤਾਂ ਮਿਲਦੀਆਂ ਨੇ ਤੇ ਕਿੱਦਾਂ ਲੈਣੀਆਂ ਨੇ, ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਤਾਂ ਆਹ ਇਲੈਕਟ੍ਰੋਨਿਕ ਟਰਾਈਸਾਈਕਲ ਦਵਾਉਂਦੇ ਹੈਗੇ ਆ। ਉਹਦੇ ਵਿੱਚ ਆ ਸਾਰੇ ਮੈਂਬਰ ਸਾਹਿਬਾਨ ਸਾਡਾ ਬਹੁਤ ਸਹਿਯੋਗ ਕਰਦੇ ਨੇ ਤੇ ਅੱਜ ਦੇ ਇਸ ਪ੍ਰੋਗਰਾਮ ਤੇ ਅਸੀਂ ਧੰਨਵਾਦੀ ਹਾਂ ਜੀ ਭਾਈ ਕਨ੍ਹਈਆ ਜੀ ਸੰਸਥਾ ਦੇ, ਜਿਨ੍ਹਾਂ ਨੇ ਅੱਜ ਇਸ ਸਮੇਂ ਤੇ 51 ਬੂਟਿਆਂ ਦੀ ਸੇਵਾ ਵੀ ਕੀਤੀ ਹੈਗੀ ਆ ਵਾਤਾਵਰਨ ਨੂੰ ਬਚਾਉਣ ਵਾਸਤੇ ਜੀ, ਤੇ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਵੱਲੋਂ 40 ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ। ਤੇ ਅਸੀਂ ਧੰਨਵਾਦੀ ਹਾਂ ਡਾਕਟਰ ਅਮਰ ਸਿੰਘ ਜੀ ਦੇ, ਜਿਹੜੇ ਸਾਡੇ ਇੱਕ ਬੁਲਾਵੇ ਤੇ ਸਾਡੇ ਉਰੇ ਪਹੁੰਚੇ ਸਾਡੇ ਕੋਲ, ਤੇ ਅਸੀਂ ਬਹੁਤ ਧੰਨਵਾਦੀ ਹਾਂ ਜੀ।
Thank you.
ਸ਼ੁਕਰੀਆ ਜੀ।
GDS Punjab news TV ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਖੰਨੇ ਵੱਲੋਂ ਅੱਜ ਜਿਹੜਾ ਰਾਸ਼ਨ ਵੰਡ ਸਮਾਰੋਹ 165ਵਾਂ ਕਰਵਾਇਆ ਗਿਆ। ਸਾਡੇ ਨਾਲ ਵੀਰ ਜੀ, ਚੈਨਲ ਤੇ ਸਵਾਗਤ ਆ। ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਦੀਪ ਪੁਰੀ। ਅੱਜ ਸਾਡਾ 7 ਜੁਲਾਈ 2024 ਨੂੰ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਖੰਨਾ ਦੀ ਸ਼ਾਖਾ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਦੀ 2024-2025 ਵਿੱਤ ਵਰਸ਼ ਦੀ ਚੌਥੀ ਸਭਾ ਹੈ, ਜਿਸ ਦੇ ਵਿੱਚ ਮੇਨ ਏਜੰਡਾ 165ਵਾਂ ਰਾਸ਼ਨ ਵਿਤਰਨ ਸਮਾਰੋਹ ਹੈ। ਅਸੀਂ 2002 ਤੋਂ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਦੀ ਜਿਹੜੀ ਸ਼ਾਖਾ ਮਾਤਾ ਕੌਸ਼ਲਿਆ ਸੇਵਾ ਕੇਂਦਰ ਹੈ, ਇਹ 2002 ਤੋਂ ਚੱਲ ਰਹੀ ਹੈ ਔਰ 2010 ਤੋਂ ਅਸੀਂ ਰਾਸ਼ਨ ਵਿਤਰਨ ਸਮਾਰੋਹ ਕਰ ਰਹੇ ਹਾਂ। ਅੱਜ ਸਾਡਾ 165ਵਾਂ ਰਾਸ਼ਨ ਵਿਤਰਨ ਸਮਾਰੋਹ ਸੀ, ਜਿਹਦੇ ਵਿੱਚ ਅਸੀਂ ਹੁਣ ਲਗਾਤਾਰ ਰਾਸ਼ਨ ਦੇ ਰਹੇ ਹਾਂ। ਅੱਜ ਅਸੀਂ ਅੱਠ ਮੋਟਰਾਈਜ਼ਡ ਟਰਾਈਸਾਈਕਲ ਦਿਵਿਆਂਗ ਜਨਾਂ ਨੂੰ ਦਿੱਤੇ ਹੈ। ਸਾਡੇ ਅੱਜ ਦੇ chief guest doctor Amar Singh, Honourable Member of Parliament, ਸਾਡੇ ਮੁੱਖ ਅਤਿਥੀ ਸਨ। ਉਹਨਾਂ ਨੇ ਸਾਡੀ ਸੰਸਥਾ ਨੂੰ ਸਹਿਯੋਗ ਦੇ ਲਈ ਬਹੁਤ ਆਸ਼ਵਾਸਨ ਦਿੱਤੇ ਹੈ ਔਰ ਉਹਨਾਂ ਦਾ ਬਹੁਤ ਸਹਿਯੋਗ ਹੁੰਦਾ ਵੀ ਰਿਹਾ ਹੈ ਔਰ ਹੋਏਗਾ ਵੀ। ਅੱਜ ਅਸੀਂ ਅੱਠ ਦਿਵਿਆਂਗਜਨ, ਜਿਹੜੇ ਕਿ ਜ਼ਰੂਰਤਮੰਦ ਦਿਵਿਆਂਗਜਨ ਸੀ, ਉਹਨਾਂ ਨੂੰ ਅਸੀਂ ਟਰਾਈਸਾਈਕਲਾਂ ਦਿੱਤੀਆਂ ਨੇ ਤੇ ਹੁਣ ਰਾਸ਼ਨ ਵੰਡ ਸਮਾਰੋਹ ਚੱਲ ਰਿਹਾ ਹੈ। ਤੇ ਬਾਕੀ ਅਸੀਂ ਸਮੇਂ-ਸਮੇਂ ਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਜਿਹੜੇ ਜ਼ਰੂਰਤਮੰਦ ਬੱਚੇ ਹੈ, ਜਿਹੜੇ ਬਹੁਤ ਇੰਟੈਲੀਜੈਂਟ ਹੈ ਤੇ ਲੇਕਿਨ ਉਹ ਆਪਣੀ ਫੀਸ ਨਹੀਂ ਦੇ ਸਕਦੇ ਔਰ ਫੀਸ ਦੇ ਕਾਰਨ ਉਹ ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਮਾਤਾ ਕੌਸ਼ਲਿਆ ਕੇਂਦਰ ਤੇ ਸਾਡੀ ਵੀਰ ਹਕੀਕਤ ਰਾਏ ਚੈਰੀਟੇਬਲ ਜਿਹੜੀ ਹੈਗੀ ਸੰਸਥਾ, ਜਿਹੜੀ ਕਿ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਦੀ ਸ਼ਾਖਾ ਹੈ, ਅਸੀਂ ਮਿਲ ਕੇ ਉਹਨਾਂ ਬੱਚਿਆਂ ਦੀ ਸਹਾਇਤਾ ਕਰਦੇ ਹੈ। ਬਾਕੀ ਅਸੀਂ ਸਕੂਲਾਂ ਦੇ ਵਿੱਚ ਗਰਮੀਆਂ ਦੇ ਵਿੱਚ ਵਾਟਰ ਕੂਲਰ ਦਿੰਦੇ ਹੈ। ਸਾਡੇ ਖੰਨੇ ਦੇ ਵਿੱਚ ਅਸੀਂ ਨੀਅਰ ਅਬਾਊਟ 50% ਸਕੂਲ ਹੋਣਗੇ ਜਿਨ੍ਹਾਂ ਦੇ ਵਿੱਚ ਅਸੀਂ ਆਪਣਾ ਵਾਟਰ ਕੂਲਰ ਗਰਮੀ ਦੇ ਵਿੱਚ ਬੱਚਿਆਂ ਦੇ ਲਈ, ਨੀਡੀ ਜਿਹੜੇ ਬੱਚੇ ਹੈ ਔਰ ਸਾਰੇ ਬੱਚੇ ਆਪਣੇ ਹੈ, ਉਹਨਾਂ ਦੇ ਲਈ ਅਸੀਂ ਵਾਟਰ ਕੂਲਰ ਲਾ ਕੇ ਆਉਂਦੇ ਹਾਂ ਸਕੂਲਾਂ ਦੇ ਵਿੱਚ। ਤੇ ਬਾਕੀ ਹੋਰ ਵੀ ਜਿਵੇਂ ਕਿ ਜਿਹੜੇ ਗਰੀਬ ਕੰਨਿਆ ਹੈ, ਉਹਨਾਂ ਦਾ ਵਿਆਹ ਵੀ ਅਸੀਂ ਕਰਦੇ ਹਾਂ। ਸਾਡੇ ਜਿਹੜੀ ਸੰਸਥਾ ਦੇ ਪੈਟਰਨ ਨੇ ਮਦਨ ਲਾਲ ਸ਼ਾਹੀ ਜੀ, ਉਹਨਾਂ ਨੇ ਬਹੁਤ ਸਹਿਯੋਗ ਹੈ, ਉਹ ਬਹੁਤ ਹੀ ਹਾਰਡ ਵਰਕਰ ਨੇ ਔਰ ਬਹੁਤ ਹੀ ਨੋਬਲ ਪਰਸਨ ਹੈ। ਮੈਂ ਹੁਣ ਆਪਣਾ ਇਹਨਾਂ ਨੂੰ, ਮਦਨ ਲਾਲ ਸ਼ਾਹੀ ਜੀ ਨੂੰ ਬੇਨਤੀ ਕਰਾਂਗਾ, ਉਹ ਆਪਣੇ ਵਿਚਾਰ ਰੱਖਣਗੇ। ਮਦਨ ਲਾਲ ਸ਼ਾਹੀ ਜੀ।
GDS Punjab news, Jasvir Singh Dhillon, Halwara Sahnewal ਦੀ ਰਿਪੋਰਟ ਜੀ। ਰੇਗੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਪ੍ਰੋਗਰਾਮ ਹੋਇਆ ਤੁਹਾਡੇ?
ਪਹਿਲਾਂ ਜੀ ਧੰਨਵਾਦ ਹੈ ਤੁਹਾਡਾ, ਤੁਸੀਂ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਣ ਦੇ ਲਈ। ਮੈਂ ਬਹੁਤਾ ਨਹੀਂ ਬੋਲੂੰਗਾ। ਮੇਰੇ ਤੋਂ ਪਹਿਲਾਂ ਸਾਡੇ ਮਦਨ ਲਾਲ ਸ਼ਾਹੀ ਜੀ, ਸਾਡੇ ਸਤਿਕਾਰਯੋਗ ਜਿਹੜੇ ਖੱਤਰੀ ਚੇਤਨਾ ਮੰਚ ਦੇ ਮਾਤਾ ਕੌਸ਼ਲਿਆ ਜੀ ਪੈਟਰਨ ਨੇ, ਸਾਡੇ ਸਮਝ ਲਓ ਸਰਪ੍ਰਸਤ ਨੇ, ਸਰਵੇ ਸਰਵਾ ਨੇ, ਇੱਧਰ ਪੁਰੀ ਸਾਹਿਬ ਨੇ, ਮਨੋਚਾ ਜੀ ਹੈ, ਤੇ ਇਸ ਤਰ੍ਹਾਂ ਗੱਲ ਹੈ ਵੀ ਅੱਜ ਜਿਹੜਾ ਇਹ ਰਾਸ਼ਨ ਵੰਡ ਸਮਾਰੋਹ ਵੀ ਸੀਗਾ, ਸਾਡੀ ਹੈਂਡੀਕੈਪ ਨੂੰ ਸਾਈਕਲ ਵੀ ਦਿੱਤੀ, ਸਾਈਕਲਾਂ ਦਿੱਤੀਆਂ, ਹੋਰ ਕਈ ਪ੍ਰੋਗਰਾਮ ਸੀ। ਮੈਂ ਬਹੁਤਾ ਡਿਟੇਲ 'ਚ ਨਹੀਂ ਗੱਲ ਕਰੂੰਗਾ। ਤਾਂ ਅੱਜ ਸਾਡੇ ਐਮਪੀ ਸਾਹਿਬ ਆਏ, ਅਮਰ ਸਿੰਘ ਜੀ ਆਏ ਸੀਗੇ। ਤਾਂ ਇਹ ਸਾਰੇ ਲੋਕਾਂ ਨੂੰ ਫਿਰ ਅਸੀਂ ਅਪੀਲ ਕਰਦੇ ਵੀ ਇਸ ਤਰ੍ਹਾਂ ਜੁੜ ਕੇ ਰਹੋ ਖੱਤਰੀ ਚੇਤਨਾ ਮੰਚ ਦੇ ਨਾਲ ਤੇ ਮਾਤਾ ਕੌਸ਼ਲਿਆ ਸੇਵਾ ਕੇਂਦਰ ਤੇ ਜਿਹੜੀ ਜ਼ਰੂਰਤਮੰਦ ਉਹਨਾਂ ਦੀ ਸੇਵਾ ਕਰਦੇ ਅਸੀਂ ਰਹੀਏ। ਤੁਹਾਡਾ ਲੋਕਾਂ ਦਾ ਸਾਥ ਤੇ ਆਸ਼ੀਰਵਾਦ ਸਾਥੇ ਬਣਿਆ ਰਹੇ।
Thank you sir. ਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਉਹ ਤੁਹਾਡਾ ਇੱਥੇ ਫੰਕਸ਼ਨ ਸੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਫੰਕਸ਼ਨ ਸਾਡਾ ਹੈ, 165ਵਾਂ ਰਾਸ਼ਨ ਵਿਤਰਨ ਸਮਾਰੋਹ ਹੈ। ਇਹਦੇ ਵਿੱਚ ਸਾਡੇ ਮੁੱਖ ਮਹਿਮਾਨ ਡਾਕਟਰ ਅਮਰ ਸਿੰਘ ਐਮਪੀ ਫਤਿਹਗੜ੍ਹ ਸਾਹਿਬ ਤੋਂ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜੋ ਅਸੀਂ ਕੰਮ ਕਰ ਰਹੇ ਹਾਂ, ਇਹ ਤੁਹਾਨੂੰ ਸਭ ਪਤਾ ਹੈ, ਸਾਰੇ ਪੰਜਾਬ ਨੂੰ ਪਤਾ ਹੈ, ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਫੀਸਾਂ ਦੇ ਰਹੇ ਹਾਂ, ਟ੍ਰਾਈਸਾਈਕਲ ਦੇ ਰਹੇ ਹਾਂ, ਵੀਲਚੇਅਰ ਦੇ ਰਹੇ ਹਾਂ, ਰਾਸ਼ਨ ਦੇ ਰਹੇ ਹਾਂ ਔਰ ਵਾਟਰ ਕੂਲਰ ਦੇ ਰਹੇ ਹਾਂ ਸਕੂਲਾਂ ਦੇ ਵਿੱਚ। ਜੋ ਵੀ ਕਿਸੇ ਨੂੰ ਵੀ ਲੋੜ ਹੈ, ਯੂਨੀਫਾਰਮ ਦੀ ਲੋੜ ਹੈ, ਅਸੀਂ ਉਹ ਦੇ ਰਹੇ ਹਾਂ। ਔਰ ਇਹ ਜੀ ਜੋ ਵੀ ਅਸੀਂ ਕੰਮ ਕਰਦੇ ਹਾਂ, ਇਹ ਸਾਰੇ ਸ਼ਹਿਰ ਦੇ ਜਿੰਨੇ ਦਾਨਵੀਰ ਬੰਦੇ ਨੇ, ਉਹਨਾਂ ਦੀ ਕਿਰਪਾ ਦੇ ਨਾਲ ਹੀ ਕੰਮ ਇਹ ਹੋ ਰਿਹਾ ਹੈ। ਅਸੀਂ ਕੁਛ ਨਹੀਂ ਕਰ ਸਕਦੇ ਹੈਗੇ। ਦਾਨਵੀਰ ਜੇ ਦੇਣਗੇ, ਦਾਨਵੀਰ ਦੇ ਰਹੇ ਨੇ, ਜਿਸ ਵੀ ਮੈਂ ਰਿਕੁਐਸਟ ਕਰਦਾ ਤਾਂ ਮੈਨੂੰ ਕਦੇ ਜਵਾਬ ਨਹੀਂ ਦਿੰਦੇ ਹੈਗੇ ਔਰ ਦਾਨ ਕਰ ਰਹੇ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you sir. Thank you. ਆਜੋ ਜੀ ਸਰ। ਸਤਿ ਸ਼੍ਰੀ ਅਕਾਲ ਸਰ ਜੀ। ਸਰ, ਅੱਜ ਜਿਹੜਾ ਇੱਥੇ ਖੰਨੇ ਵਿੱਚ ਟਰਾਈਸਾਈਕਲ ਦਿੱਤੇ ਗਏ, ਤੁਹਾਡੀ ਹਾਜ਼ਰੀ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਇਹ ਤਾਂ ਦੇਖੋ, ਪੰਜਾਬ ਖੱਤਰੀ ਜਿਹੜਾ ਚੇਤਨਾ ਮੰਚ ਆ ਔਰ ਟਰਸਟ ਹੈ, ਉਹਨਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਕਿ ਉਹ ਸਮਾਜ ਸੇਵਾ ਦਾ ਬਹੁਤ ਵਧੀਆ ਕੰਮ ਕਰਦੇ ਆ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਬੱਚਿਆਂ ਨੂੰ ਫੀਸ ਵੀ ਦਿੰਦੇ ਆ, ਰਾਸ਼ਨ ਵੀ, ਮੇਰੇ ਤੋਂ ਰਾਸ਼ਨ ਵੰਡਵਾਇਆ ਤੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਮੈਂ ਤੇ ਬਲਕਿ ਉਹਨਾਂ ਨੂੰ ਸੁਝਾਅ ਦਿੱਤਾ ਹੈਗਾ ਕਿ ਮੈਂ ਵੀ ਤੁਹਾਨੂੰ ਸਹਾਇਤਾ ਕਰੂੰਗਾ ਔਰ ਆਪਾਂ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਮਿਲ ਕੇ ਖੰਨੇ ਸ਼ਹਿਰ 'ਚ ਸਮਾਜ ਸੇਵਾ ਦਾ ਕੰਮ ਹੋਰ ਵਧਾਈਏ। ਬਹੁਤ ਬਹੁਤ ਧੰਨਵਾਦ।